ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਤੇ ਉਮੀਦ ਕਰਦਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ, ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਪੰਜਾਬੀ ਗ੍ਰਾਮਰ ਦਾ ਨੈਕਸਟ ਟੌਪਿਕ, ਜਿਹਦੇ ਵਿੱਚ ਅੱਜ ਆਪਾਂ ਗੱਲ ਕਰਾਂਗੇ ਜੀ ਵਿਰੋਧਾਰਥਕ ਸ਼ਬਦ। ਸੋ ਲਾਸਟ ਕਲਾਸ ਵਿੱਚ ਆਪਾਂ ਨੇ ਬਹੁਤੇ ਸ਼ਬਦ ਥਾਂ ਇੱਕ ਸ਼ਬਦ ਕੀਤਾ ਸੀਗਾ। ਜਿਹੜੇ ਬੱਚੇ ਨੇ ਮੇਰੀ ਉਹ ਕਲਾਸ ਨਹੀਂ ਦੇਖੀ, ਮੇਰੇ ਚੈਨਲ ਤੇ ਪਲੇਲਿਸਟ ਬਣੀ ਪਈ ਹੈ, ਜਾ ਕੇ ਜ਼ਰੂਰ ਚੈੱਕ ਕਰੋ, ਕਿਉਂਕਿ ਇਸ ਚੈ ਇਸ ਜਿਹੜੇ ਚੈਨਲ ਉੱਤੇ ਆਪਾਂ ਤੁਹਾਨੂੰ ਕੀ ਫ੍ਰੀ ਆਫ ਕੋਸਟ ਜਿਹੜੀ ਪੰਜਾਬੀ ਗ੍ਰਾਮਰ ਦਾ ਪੂਰਾ ਨਿਚੋੜ ਕਰਵਾ ਰਹੇ ਹਾਂ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਜੇ ਅੱਜ ਦੀ ਕਲਾਸ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ। ਇਸ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਜੇ ਤੁਹਾਨੂੰ ਇਸ ਕਲਾਸ ਦੀ ਪੀਡੀਐਫ ਚਾਹੀਦੀ ਹੈ ਤਾਂ ਤੁਸੀਂ ਮੇਰਾ ਟੈਲੀਗ੍ਰਾਮ ਜੁਆਇਨ ਕਰ ਸਕਦੇ ਹੋ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਹੈ, ਕਿਉਂਕਿ ਆਪਣੀ ਕਲਾਸ ਤੋਂ ਬਾਅਦ ਜਿਹੜੀ ਪੀਡੀਐਫ ਹੈ ਮੈਂ ਮੇਰੇ ਟੈਲੀਗ੍ਰਾਮ ਤੇ ਸੈਂਡ ਕਰ ਦਿੰਦਾ। ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਫਸਟ ਆਫ ਆਲ ਆਪਾਂ ਜਾਣਦੇ ਹਾਂ ਵੀ ਵਿਰੋਧਾਰਥਕ ਸ਼ਬਦ ਜਿਹੜੇ ਕਿਉਂ ਵਰਤਦੇ ਹਾਂ ਆਪਾਂ। ਆਮ ਵਰਤੋਂ ਵਿੱਚ ਕਹਿੰਦੇ ਇੱਕ ਸ਼ਬਦ ਦੇ ਵਿਰੋਧ ਵਿਰੋਧੀ ਅਰਥ ਵਾਲੇ ਸ਼ਬਦ ਵਰਤਣ ਦੀ ਲੋੜ ਪੈਂਦੀ ਹੈ। ਹੁਣ ਆਪਾਂ ਨੂੰ ਜਿਹੜੀ ਆਮ ਜ਼ਿੰਦਗੀ ਆਪਣੀ, ਉਹਦੇ ਵਿੱਚ ਆਮ ਵਰਤੇ ਉਹਦੇ ਵਿੱਚ ਕੀ ਆਪਾਂ ਨੂੰ ਇੱਕ ਸ਼ਬਦ ਦੇ ਵਿਰੋਧੀ ਜਿਹੜੇ ਅਰਥ ਨੇ ਉਹ ਵਰਤਣੇ ਪੈਂਦੇ ਨੇ, ਸ਼ਬਦ ਵਰਤਣੇ ਪੈਂਦੇ ਨੇ। ਕਿਉਂ? ਜਿਵੇਂ ਦੇਖੋ ਜੀ, ਉੱਚੀ ਨਾ ਬੋਲ ਹੌਲੀ ਬੋਲ, ਬਾਕੀ ਜਮਾਤਾਂ ਦੇ ਵਿਦਿਆਰਥੀ ਦੂਰ ਨਹੀਂ ਨੇੜੇ ਹੀ ਬੈਠੇ ਨੇ। ਹੁਣ ਆਹ ਸ਼ਬਦ ਆ ਗਏ, ਦੇਖੋ ਉੱਚੀ ਦਾ ਜਿਹੜਾ ਵਿਰੋਧੀ ਸ਼ਬਦ ਕੀ ਹੈ ਜੀ? ਹੌਲੀ, ਤੇ ਦੂਰ ਦਾ ਕੀ ਹੈ ਜੀ? ਨੇੜੇ। ਤਾਂ ਕੀ ਹੈਗਾ, ਇੱਕ ਵਾਕ 'ਚ ਆਪਾਂ ਨੇ ਕੀ ਇੱਕ ਸ਼ਬਦ ਦੇ ਵਿਰੋਧੀ ਅਰਥ ਸ਼ਬਦ ਕੀ ਹੈ ਵਰਤ ਲਏ। ਨੈਕਸਟ ਦੇਖੋ ਜੀ, ਹੋਰ ਆਪਾਂ ਵਾਕ ਦੇਖਦੇ ਹਾਂ। ਨਿੱਕਾ ਹੁੰਦਾ ਨਰਿੰਦਰ ਪਤਲਾ ਹੁੰਦਾ ਸੀ, ਹੁਣ ਵੱਡਾ ਹੋ ਕੇ ਮੋਟਾ ਹੋ ਗਿਆ। ਹੁਣ ਇਹਦੇ ਵਿੱਚ ਨਿੱਕਾ ਦਾ ਆਪਾਂ ਨੇ ਕੀ ਵਰਤਿਆ ਜੀ? ਮੋਟਾ, ਵਿਰੋਧੀ ਸ਼ਬਦ। ਦੁੱਖ ਸੁੱਖ ਇੱਕ ਦੂਜੇ ਦੇ ਕੀ ਆਪੋਜੀਟ ਵਰਡ ਆ ਗਏ। ਜੀਵਨ ਵਿੱਚ ਆਉਂਦੇ ਜਾਂਦੇ ਵੀ ਵਿਰੋਧੀ ਸ਼ਬਦ ਨੇ। ਪਰ ਬੰਦੇ ਨੂੰ ਕੀ ਇਮਾਨਦਾਰ ਰਹਿਣਾ ਚਾਹੀਦਾ ਹੈ, ਬੇਈਮਾਨ ਨਹੀਂ। ਤਾਂ ਇਮਾਨਦਾਰ ਦਾ ਵਿਰੋਧੀ ਸ਼ਬਦ ਕੀ ਆ ਗਿਆ? ਬੇਈਮਾਨ। ਇਹਨਾਂ ਵਾਕਾਂ ਵਿੱਚ ਜਿਹੜਾ ਮੈਂ ਤੁਹਾਨੂੰ ਦੱਸਿਆ ਸੇਮ ਉਹੀ ਲਿਖਿਆ ਹੈ ਵੀ ਉੱਚੀ ਦਾ ਆਪਾਂ ਨੇ ਕੀ ਵਰਤਿਆ ਜੀ। ਹੁਣ ਇਹਦੇ ਵਿੱਚ ਜਿਹੜਾ ਉੱਪਰ ਜੋੜਿਆ ਆਪਾਂ ਪੜ੍ਹਨੇ ਵਾਕਾਂ ਦੇ, ਉੱਚੀ ਦਾ ਹੌਲੀ, ਨੇੜੇ ਦਾ ਦੂਰ, ਨਿੱਕਾ ਦਾ ਵੱਡਾ, ਪਤਲਾ ਦਾ ਮੋਟਾ, ਦੁੱਖ ਦਾ ਸੁੱਖ। ਨੈਕਸਟ ਕੀ ਹੈਗਾ ਆਪਣੇ ਕੋਲੇ? ਇਮਾਨਦਾਰ ਦਾ ਕੀ ਪੜ੍ਹਿਆ ਸੀ ਆਪਾਂ ਨੇ? ਇਮਾਨਦਾਰ, ਬੇਈਮਾਨ, ਆਉਂਦੇ ਜਾਂਦੇ। ਤਾਂ ਕਹਿੰਦਾ ਕੀ ਹੈ, ਮਤਲਬ ਇਹ ਸਾਰੇ ਕੀ ਇੱਕ ਦੂਜੇ ਦੇ ਵਿਰੋਧੀ ਸ਼ਬਦ ਨੇ ਜਿਹੜੇ ਆਪਾਂ ਹੁਣ ਉੱਪਰ ਵਾਕਾਂ 'ਚ ਪੜ੍ਹੇ ਨੇ। ਇਹ ਚੇਤੇ ਰੱਖਣਾ ਚਾਹੀਦਾ ਹੈ ਕਿ ਕਿਸੇ ਸ਼ਬਦ ਦਾ ਕੋਈ ਵਿਰੋਧਾਰਥਕ ਸ਼ਬਦ ਕਿਸੇ ਖਾਸ ਪ੍ਰਸੰਗ ਵਿੱਚ ਹੀ ਹੁੰਦਾ ਹੈ, ਕਿਸੇ ਹੋਰ ਪ੍ਰਸੰਗ ਵਿੱਚ ਉਸ ਸ਼ਬਦ ਦਾ ਕੋਈ ਹੋਰ ਵਿਰੋਧਾਰਥਕ ਸ਼ਬਦ ਹੋ ਸਕਦਾ ਹੈ। ਉਦਾਹਰਨ ਲਈ ਕਿਵੇਂ? ਕਹਿੰਦਾ ਉੱਪਰਲੇ ਵਾਕਾਂ ਵਿੱਚ ਆਏ ਵਿਰੋਧਾਰਥਕ ਸ਼ਬਦਾਂ ਵਿੱਚ ਉੱਚੀ ਤੇ ਪਤਲਾ ਸ਼ਬਦ ਲੈਂਦੇ ਹਾਂ। ਹੁਣ ਕਹਿਣ ਦਾ ਮੀਨਿੰਗ ਕੀ ਕਹਿਣਾ ਚਾਹੁੰਦਾ ਹੈ ਵੀ ਆਪਾਂ ਜਿਹੜੇ ਵਿਰੋਧੀ ਸ਼ਬਦ ਪੜ੍ਹਦੇ ਹਾਂ ਉਹ ਕਿਸੇ ਪ੍ਰਸੰਗ ਵਿੱਚ ਹੀ ਹੋ ਸਕਦੇ ਨੇ। ਜਿਵੇਂ ਵਾਕ ਢੁਕਦਾ, ਜੇ ਆਪਾਂ ਨੂੰ ਉਸ ਸ਼ਬਦ ਨੂੰ ਆਪਾਂ ਹੋਰ ਲਹਿਜ਼ੇ ਵਿੱਚ ਵਰਤੀਏ ਜਾਂ ਹੋਰ ਸੈਂਸ ਵਿੱਚ ਵਰਤੀਏ ਤਾਂ ਉਹਦਾ ਵਿਰੋਧੀ ਸ਼ਬਦ ਕੀ ਹੈ? ਉਲਟ ਜਾਂਦਾ, ਮਤਲਬ ਕੀ ਹੈ, ਬਦਲ ਜਾਂਦਾ। ਜਿਵੇਂ ਆਪਣੇ ਦੇ ਕੋਲ ਦੋ ਸ਼ਬਦ ਲੈਣੇ ਹਾਂ ਆਪਾਂ, ਉੱਚੀ ਤੇ ਪਤਲਾ। ਹੁਣ ਆਪਾਂ ਇਹ ਦੇਖਦੇ ਹਾਂ ਵੀ ਇਹ ਕਿਵੇਂ ਕਿਵੇਂ ਵਰਤੇ ਜਾਂਦੇ ਨੇ।
ਕਹਿੰਦਾ ਉੱਚੀ ਸ਼ਬਦ ਦਾ ਵਿਰੋਧਾਰਥਕ ਸ਼ਬਦ ਆਪਾਂ ਨੇ ਹੌਲੀ ਹੈ। ਹੁਣ ਪੜ੍ਹਿਆ ਨਾ ਆਪਾਂ ਨੇ, ਉੱਚੀ ਦਾ ਕੀ ਪੜ੍ਹਿਆ ਸੀ ਆਪਾਂ ਨੇ? ਹੌਲੀ। ਪਰ ਹੋਰ ਪ੍ਰਸੰਗ ਵਿੱਚ ਇਸ ਦਾ ਵਿਰੋਧਾਰਥਕ ਸ਼ਬਦ ਨੀਵੀਂ ਹੋ ਸਕਦਾ ਹੈ। ਕਿਵੇਂ? ਕਹਿੰਦਾ ਦਵਾਈਆਂ ਕਿਸੇ ਉੱਚੀ ਥਾਂ 'ਤੇ ਰੱਖੋ, ਨੀਵੀਂ ਥਾਂ 'ਤੇ ਰੱਖਣੀਆਂ ਰੱਖੀਆਂ ਦਵਾਈਆਂ ਬੱਚੇ ਦੇ ਹੱਥ ਲੱਗ ਸਕਦੀਆਂ ਹਨ। ਤਾਂ ਇਹਦੇ ਵਿੱਚ ਉੱਚੀ ਦਾ ਆਪਾਂ ਨੇ ਕੀ ਪੜ੍ਹ ਲਿਆ ਹੁਣ ਵਿਰੋਧੀ ਸ਼ਬਦ? ਨੀਵੀਂ। ਤਾਂ ਇੱਥੇ ਕੀ ਹੋ ਗਿਆ ਵੀ ਸੈਂਸ ਦੇ ਅਕੋਰਡਿੰਗ, ਜਿਵੇਂ ਵਾਕ ਹੁੰਦਾ ਉਹਦੇ ਸੈਂਸ ਦੇ ਅਕੋਰਡਿੰਗ ਆਪਾਂ ਕੀ ਹੈ ਵਿਰੋਧਾਰਥਕ ਸ਼ਬਦ ਆਪਣਾ ਬਦਲ ਜਾਂਦਾ ਵੀ ਆਪਾਂ ਉਹਦੇ ਅਕੋਰਡਿੰਗ ਹੀ ਲਾਉਂਦੇ ਹਾਂ। ਜਿਵੇਂ ਆਪਾਂ ਹੁਣ ਉਰੇ ਪੜ੍ਹਿਆ, ਦਵਾਈਆਂ ਕਿਸੇ ਉੱਚੀ ਥਾਂ 'ਤੇ ਰੱਖੋ, ਨੀਵੀਂ ਥਾਂ ਰੱਖੀਆਂ ਦਵਾਈਆਂ ਬੱਚੇ ਦੇ ਹੱਥ, ਤਾਂ ਇਹਦੇ ਵਿੱਚ ਉੱਚੀ ਦਾ ਵਿਰੋਧੀ ਸ਼ਬਦ ਕੀ ਆ ਗਿਆ? ਨੀਵੀਂ ਆ ਗਈ। ਕਹਿਣ ਦਾ ਮਤਲਬ ਇਹ ਕਹਿਣਾ ਚਾਹੁੰਦਾ। ਇਸੇ ਤਰ੍ਹਾਂ ਕਹਿੰਦਾ ਪਤਲਾ ਸ਼ਬਦ ਦਾ ਜਿਹੜਾ ਵਿਰੋਧਾਰਥਕ ਸ਼ਬਦ ਮੋਟਾ ਹੈ, ਆਪਾਂ ਪੜ੍ਹਿਆ, ਤੋਂ ਬਿਨਾਂ ਕਹਿੰਦਾ ਗਾੜਾ ਜਾਂ ਗੱਫ ਵੀ ਹੋ ਸਕਦਾ। ਕਿਵੇਂ? ਕਹਿੰਦਾ ਗਰਮੀਆਂ ਵਿੱਚ ਪਤਲਾ ਕੱਪੜਾ ਪਸੰਦ ਕੀਤਾ ਜਾਂਦਾ, ਸਰਦੀਆਂ ਵਿੱਚ ਗੱਫ। ਤਾਂ ਇੱਥੇ ਕੀ ਆ ਗਿਆ? ਪਤਲੇ ਦਾ ਕੀ ਆ ਗਿਆ ਇੱਥੇ? ਗੱਫ ਆ ਗਿਆ। ਕਹਿੰਦਾ ਮਤਲਬ ਜਿਹੜਾ ਗਰਮੀਆਂ ਦੇ ਵਿੱਚ ਆਪਾਂ ਪਤਲੇ ਕੱਪੜੇ ਪਾਉਂਦੇ ਹਾਂ, ਬਸ ਸਰਦੀਆਂ ਵਿੱਚ ਕੀ ਆਪਾਂ ਜਿਹੜੇ ਮੋਟੇ ਕੱਪੜੇ ਜਿਹਨੂੰ ਗੱਫ ਕਹਿ ਦਿੰਦੇ ਹਾਂ, ਉਹ ਕੀ ਕੱਪੜੇ ਪਾਉਂਦੇ ਹਾਂ, ਉਹ ਕੀ ਆਪਾਂ ਕੱਪੜੇ ਪਾਉਂਦੇ ਹਾਂ ਉਸ ਤਰ੍ਹਾਂ ਦੇ। ਜੇ ਬੱਚੇ ਨੂੰ ਗਾੜਾ ਦੁੱਧ ਨਾ ਪਚੇ ਤਾਂ ਪਤਲਾ ਕਰਕੇ ਦੇਣਾ ਚਾਹੀਦਾ ਹੈ। ਹੁਣ ਆਪਾਂ ਦੇਖੋ ਗਾੜਾ ਦਾ ਕੀ ਪੜ੍ਹਿਆ ਜਾਂ ਪਤਲਾ ਦਾ ਆਪਾਂ ਨੇ, ਜਾਂ ਮਤਲਬ ਕੀ ਹੈ ਗਾੜਾ ਪੜ੍ਹਿਆ, ਗਾੜਾ ਮਤਲਬ ਪਤਲੇ ਦਾ ਕੀ ਉਲਟ ਕਰਤਾ ਆਪਾਂ ਨੇ, ਗਾੜੇ ਦਾ ਪਤਲਾ। ਕਹਿਣ ਦਾ ਮਤਲਬ ਕੀ ਹੈ ਬੱਚੇ ਨੂੰ ਗਾ ਗੂੜਾ ਦੁੱਧ ਨਾ ਪਚੇ ਪਤਲਾ ਕਰਕੇ ਦਿਓ। ਕਹਿਣ ਦਾ ਮਤਲਬ ਕੀ ਹੈ ਇੱਥੇ ਆਪਾਂ ਨੇ ਕੀ ਸੈਂਸ ਵਰਤ ਲਈ ਪਤਲੇ ਦੀ, ਆਪਾਂ ਨੇ ਕੀ ਗਾੜਾ ਕਰਤਾ, ਮਤਲਬ ਕੀ ਹੈ ਇਹ ਵਾਕ ਦੇ ਅਕੋਰਡਿੰਗ ਕੀ ਸੈਂਸ ਬਦਲ ਗਈ। ਇਸ ਗੱਲ ਨੂੰ ਕਹਿੰਦਾ ਹੋਰ ਸਪਸ਼ਟ ਕਰਨ ਲਈ ਅਸੀਂ ਸੁੱਕਾ ਪੱਕਾ ਸ਼ਬਦਾਂ ਦੀਆਂ ਉਦਾਹਰਨਾਂ ਲੈਂਦੇ ਹਾਂ। ਅੱਗੇ ਦਿੱਤੇ ਵਾਕਾਂ ਵਿੱਚ ਵੱਖ ਵੱਖ ਪ੍ਰਸੰਗਾਂ ਵਿੱਚ ਬਣਦੇ ਇਹਨਾਂ ਸ਼ਬਦਾਂ ਦੇ ਵਿਰੋਧਾਰਥਕ ਸ਼ਬਦ ਲਏ ਗਏ ਹਨ। ਕਿਵੇਂ? ਕਹਿੰਦਾ ਨੀਚੇ ਦੇਖੋ ਜੀ ਵਾਕ, ਇਹ ਬੂਟਾ ਉੱਤੋਂ ਸੁੱਕਾ ਹੈ ਪਰ ਜੜ੍ਹ ਤੋਂ ਹਰਾ ਹੈ। ਇੱਥੇ ਆਪਾਂ ਸੁੱਕੇ ਦਾ ਕੀ ਕਰਤਾ? ਹਰਾ ਕਰਤਾ। ਸੁੱਕੇ ਦਾ ਕੀ ਕਰਤਾ? ਹਰਾ। ਮਤਲਬ ਵਿਰੋਧੀ ਸ਼ਬਦ ਕੀ ਹੈ? ਆਪਾਂ ਸੁੱਕੇ ਦਾ ਹਰਾ ਕਰ ਲਿਆ। ਸੈਕਿੰਡ ਵਾਕ 'ਚ ਦੇਖੋ ਜੀ, ਘੋੜੀ ਉੱਤੇ ਸਫ਼ਰ ਕਰਦਿਆਂ ਰਾਹ ਦਾ ਕੋਈ ਫਰਕ ਨਹੀਂ ਪੈਂਦਾ, ਗਿੱਲਾ ਭਾਵੇਂ ਸੁੱਕਾ। ਕਹਿਣ ਦਾ ਮਤਲਬ ਇੱਥੇ ਆਪਾਂ ਸੁੱਕਾ ਦਾ ਕੀ ਵਰਤ ਲਿਆ? ਗਿੱਲਾ। ਤਾਂ ਕੀ ਹੈ ਸ਼ਬਦ ਦੀ ਸੈਂਸ ਦੇ ਅਕੋਰਡਿੰਗ ਜਾਂ ਵਾਕ ਦੇ ਅਕੋਰਡਿੰਗ ਕੀ ਹੈ ਜਿਹੜਾ ਆਪਣਾ ਵਿਰੋਧਾਰਥਕ ਸ਼ਬਦ ਉਹ ਬਦਲ ਜਾਂਦਾ। ਨੈਕਸਟ ਦੇਖੋ ਜੀ, ਕਹਿੰਦਾ ਦੋ ਹਜ਼ਾਰ ਦੋ ਤੱਕ ਮੈਂ ਕੱਚਾ ਕਰਮਚਾਰੀ ਰਿਹਾ, ਹੁਣ ਮੈਂ ਪੱਕਾ ਹੋ ਗਿਆ। ਹੁਣ ਆਪਾਂ ਕੱਚੇ ਦੇ ਇੱਥੇ ਕੀ ਬਣਾ ਤਾ? ਪੱਕਾ। ਤਾਂ ਵਿਰੋਧੀ ਸ਼ਬਦ ਕੀ ਆਪਾਂ ਨੇ ਉਸ ਦੇ ਅਕੋਰਡਿੰਗ ਲਿਆ, ਜਿਵੇਂ ਕਿ ਆਪਣਾ ਵਾਕ ਸੀਗਾ। ਚੌਥਾ ਦੇਖੋ ਜੀ, ਠੋਲਾ ਮਾਰ ਕੇ ਵੇਖਣ ਨਾਲ ਆਵਾਜ਼ ਤੋਂ ਪੱਕਾ ਅਤੇ ਪਿੱਤਲ ਪੀਲਾ ਭਾਂਡਾ ਪਛਾਣਿਆ ਜਾਂਦਾ। ਤਾਂ ਆਪਾਂ ਪੱਕੇ ਦਾ ਹੁਣ ਕੀ ਲੈ ਲਿਆ? ਪੀਲਾ। ਮਤਲਬ ਸੈਂਸ ਦੇ ਵਾਕ ਦੇ ਅਕੋਰਡਿੰਗ ਕੀ ਆਪਣੀ ਸੈਂਸ ਬਦਲ ਗਈ ਕਹਿਣ ਦੀ। ਕੱਚਾ ਅੰਬ ਅਚਾਰ ਪਾਉਣ ਦੇ ਕੰਮ ਆਉਂਦਾ, ਪੱਕਾ ਇਸੇ ਤਰ੍ਹਾਂ ਖਾਣ ਦੇ। ਹੁਣ ਆਪਾਂ ਇੱਥੇ ਕੱਚਾ ਦਾ ਕੀ ਬਣਾ ਲਿਆ? ਪੱਕਾ। ਕੁਝ ਸ਼ਬਦ ਅਜਿਹੇ ਵੀ ਹਨ ਜਿਨ੍ਹਾਂ ਦੇ ਵਿਰੋਧਾਰਥਕ ਸ਼ਬਦ ਅਗੇਤਰ ਲਾ ਕੇ ਬਣਦੇ ਹਨ। ਕਿਵੇਂ? ਨੀਚੇ ਦੇਖੋ, ਹੁਣ ਆਪਾਂ ਉਹ ਸ਼ਬਦ ਪੜ੍ਹਦੇ ਹਾਂ ਜਿਹਦੇ ਕੀ ਹੈ ਅਗੇਤਰ ਲਾ ਕੇ ਕੀ ਹੈ ਜਿਹੜੇ ਵਿਰੋਧਾਰਥਕ ਸ਼ਬਦ ਬਣਦੇ ਨੇ। ਜਿਵੇਂ ਫਸਟ ਆਪਣੇ ਕੋਲ ਹੈਗਾ ਸਫਲਤਾ। ਸਫਲਤਾ ਦਾ ਕੀ ਬਣ ਗਿਆ? ਆੜਾ ਪਲੱਸ ਸਫਲਤਾ ਕੀ ਬਣ ਗਿਆ? ਅਸਫਲਤਾ। ਤਾਂ ਇਹ ਕੀ ਆਪਾਂ ਨੇ ਅਗੇਤਰ ਲਾ ਕੇ ਕੀ ਸ਼ਬਦ ਬਣਾ ਲਿਆ। ਜਿਵੇਂ ਸਫਲਤਾ ਦਾ ਵਿਰੋਧੀ ਸ਼ਬਦ ਕੀ ਹੋ ਗਿਆ? ਅਸਫਲਤਾ। ਮਤਲਬ ਆਪਾਂ ਸਫਲਤਾ ਦੇ ਅੱਗੇ ਕੀ ਆੜਾ ਲਾਤਾ। ਸੈਕਿੰਡ ਜਿਵੇਂ ਆਸ ਹੈ, ਆਸ ਨੂੰ ਕੀ ਹੈ? ਨਿਰਾਸ਼ ਬਣਾਤਾ। ਤਾਂ ਨਿਰ ਪਲੱਸ ਆਸ ਕੀ ਬਣ ਗਿਆ ਆਪਣੇ ਕੋਲੇ? ਨਿਰਾਸ਼।
ਥਰਡ ਹੈ ਪੜ੍ਹਿਆ। ਪੜ੍ਹਿਆ ਦਾ ਕੀ ਹੈ? ਅਨਪੜ੍ਹ ਵਿਰੋਧੀ ਸ਼ਬਦ। ਤਾਂ ਕੀ ਆ, ਕੀ ਲਾਤਾ ਆਪਾਂ ਨੇ? ਅਨ ਪਲੱਸ ਪੜ੍ਹ, ਕੀ ਬਣ ਗਿਆ ਆਪਣੇ ਕੋਲੇ? ਅਨਪੜ੍ਹ। ਇਹ ਉਹ ਸ਼ਬਦ ਨੇ ਜਿਹੜੇ ਕਿ ਅਗੇਤਰ ਲਾ ਕੇ ਬਣਾਏ ਜਾਂਦੇ, ਜਿਵੇਂ ਹਾਜ਼ਰ ਦਾ ਗੈਰ ਹਾਜ਼ਰ, ਗੈਰ ਪਲੱਸ ਹਾਜ਼ਰ ਦਾ ਕੀ ਬਣ ਗਿਆ? ਗੈਰ ਹਾਜ਼ਰ। ਸਮਰੱਥ ਦਾ ਕੀ ਬਣ ਗਿਆ? ਅਸਮਰੱਥ ਹੈ, ਤੇ ਅ ਲਾ ਕੇ ਆਪਣੇ ਸਮਰੱਥ ਪਦ ਕੀ ਬਣ ਗਿਆ? ਅਸਮਰੱਥ। ਤਾਂ ਇਹ ਕੀ ਹੋ ਗਿਆ? ਅਗੇਤਰ ਲਾ ਕੇ ਬਣਾਏ ਗਏ ਆਪਣੇ ਕੋਲ ਕੀ ਹੈ? ਵਿਰੋਧੀ ਸ਼ਬਦ ਹੋ ਗਏ। ਨੈਕਸਟ ਦੇਖੋ, ਕੁਝ ਅਜਿਹੇ ਸ਼ਬਦ ਨੇ ਜਿਨ੍ਹਾਂ ਦੇ ਅੱਗੇ ਵੱਖ-ਵੱਖ ਅਗੇਤਰ ਲੱਗਣ ਨਾਲ ਵਿਰੋਧਾਰਥਕ ਸ਼ਬਦ ਜੋੜੇ ਬਣਦੇ ਨੇ। ਕਿਵੇਂ ਜੀ? ਜਿਵੇਂ ਆਕਾਰ। ਆਕਾਰ ਕਿਵੇਂ? ਕਹਿੰਦਾ ਸਾਕਾਰ। ਸਾਕਾਰ ਦਾ ਆਪਾਂ ਨੇ ਕੀ ਬਣਾਤਾ? ਸ ਪਲੱਸ ਆਕਾਰ ਕੀ ਬਣ ਗਿਆ? ਸਾਕਾਰ। ਤਾਂ ਇਵੇਂ ਆਪਾਂ ਕੀ ਬਣਾਤਾ ਇਹਦਾ ਵਿਰੋਧਾਰਥਕ ਸ਼ਬਦ? ਨਿਰਾਕਾਰ। ਤਾਂ ਨਿਰਾ ਪਲੱਸ ਆਕਾਰ ਕੀ ਬਣ ਗਿਆ? ਨਿਰਾਕਾਰ। ਤਾਂ ਸਾਕਾਰ ਦਾ ਵਿਰੋਧੀ ਸ਼ਬਦ ਕੀ ਹੋ ਗਿਆ ਆਪਣੇ ਕੋਲੇ? ਨਿਰਾਕਾਰ। ਇਸੇ ਤਰ੍ਹਾਂ ਆਪਾਂ ਜਿਹੜਾ ਸੰਜੋਗ ਹੈ, ਜੋਗ ਤੋਂ ਆਪਾਂ ਨੇ ਕੀ ਹੈਗਾ ਇਹਦੇ ਵਿੱਚ ਜਿਹੜਾ ਅਗੇਤਰ ਲਾ ਕੇ ਸੰਜੋਗ ਬਣ ਗਿਆ, ਸੱਸੇ ਟਿੱਪੀ ਪਲੱਸ ਜੋਗ ਕੀ ਬਣ ਗਿਆ? ਸੰਜੋਗ। ਤੇ ਇਹਦਾ ਵਿਰੋਧੀ ਸ਼ਬਦ ਕੀ ਬਣ ਗਿਆ? ਵਿਜੋਗ। ਵੀ ਪਲੱਸ ਜੋਗ ਕੀ ਬਣ ਗਿਆ? ਵਿਜੋਗ। ਐਵੇਂ ਬੇਲਾ ਦਾ ਆਪਾਂ ਨੇ ਅਗੇਤਰ ਲਾ ਕੀ ਬਣ ਗਿਆ? ਸਵੇਲਾ। ਸ ਪਲੱਸ ਵੇਲਾ ਕੀ ਬਣ ਗਿਆ? ਸਵੇਲਾ। ਇਹਦਾ ਕੀ ਬਣ ਗਿਆ? ਕਵੇਲਾ। ਕ ਪਲੱਸ ਵੇਲਾ ਕੀ ਬਣ ਗਿਆ? ਕਵੇਲਾ। ਇਸੇ ਤਰ੍ਹਾਂ ਆਚਾਰ, ਜਿਵੇਂ ਆਪਾਂ ਦੁਰਾਚਾਰ ਬਣਾ ਦਿੰਦੇ ਹਾਂ, ਦੁਰ ਪਲੱਸ ਆਚਾਰ ਕੀ ਬਣ ਗਿਆ? ਦੁਰਾਚਾਰ। ਤਾਂ ਇਹਦਾ ਵਿਰੋਧੀ ਸ਼ਬਦ ਕੀ ਹੋ ਗਿਆ? ਸਦਾਚਾਰ। ਜਿਹੜਾ ਕੀ ਬਣਾਤਾ ਆਪਾਂ ਨੇ? ਸਦ ਪਲੱਸ ਆਚਾਰ ਕੀ ਬਣ ਗਿਆ? ਸਦਾਚਾਰ। ਨੈਕਸਟ ਦੇਖੋ ਜੀ, ਕਹਿੰਦਾ ਹੇਠਾਂ ਪੰਜਾਬੀ ਵਿੱਚ ਵਿਰੋਧਾਰਥਕ ਸ਼ਬਦਾਂ ਦੇ ਜੋੜਿਆਂ ਵਿੱਚ ਕੁਝ ਉਦਾਹਰਨਾਂ ਦਿੱਤੀਆਂ ਗਈਆਂ ਨੇ, ਜਿਵੇਂ ਕਿਰਿਆ ਸ਼ਬਦ ਤੋਂ ਆਪਾਂ ਕਿਵੇਂ ਬਣਾਉਂਦੇ ਹਾਂ ਵਿਰੋਧੀ ਸ਼ਬਦ, ਇਹ ਦੇਖੋ ਜੀ। ਫਸਟ ਆਪਣੇ ਕੋਲ ਕਿਰਿਆ ਸ਼ਬਦ ਆ ਗਏ ਕਿਹੜੇ? ਕਹਿੰਦਾ ਉਸਰਨਾ ਦਾ ਕੀ ਬਣ ਗਿਆ? ਢਹਿਣਾ ਜਾਂ ਢੱਠਣਾ। ਐਵੇਂ ਉਤਾ ਉਤਰਨਾ ਦਾ ਕੀ ਬਣ ਗਿਆ? ਚੜ੍ਹਨਾ। ਸਲਾਉਣਾ ਦਾ ਕੀ ਬਣ ਗਿਆ? ਨਿੰਦਣਾ ਜਾਂ ਭੰਡਣਾ। ਸੁੱਟਣਾ ਦਾ ਕੀ ਬਣ ਗਿਆ? ਚੁੱਕਣਾ। ਖਰੀਦਣਾ ਦਾ ਕੀ ਬਣ ਗਿਆ? ਵੇਚਣਾ। ਇਸੇ ਤਰ੍ਹਾਂ ਆਪਣਾ ਉਜੜਨਾ ਦਾ ਕੀ ਬਣ ਗਿਆ? ਵਸਣਾ। ਤੇ ਉਲਝਣਾ ਦਾ ਕੀ ਬਣ ਗਿਆ? ਸੁਲਝਾਉਣਾ। ਫਿਰ ਹੈਗਾ ਸੁਵਾਰਨਾ ਦਾ ਕੀ ਬਣ ਗਿਆ? ਵਿਗਾੜਨਾ। ਤੇ ਸੁਧ ਸੁਧਰਨਾ ਕੀ ਬਣ ਗਿਆ? ਵਿਗੜਨਾ। ਤੇ ਗੁਆਚਣਾ ਕੀ ਬਣ ਗਿਆ? ਮਿਲਣਾ ਜਾਂ ਲੱਭਣਾ। ਇਹ ਕੀ ਨੇ? ਆਪਣੇ ਵਿਰੋਧੀ ਸ਼ਬਦ ਬਣ ਗਏ ਜਿਹੜੇ ਕਿ ਆਪਾਂ ਕਿਰਿਆ ਸ਼ਬਦ ਲਾ ਕੇ ਕੀਤੇ ਨੇ। ਐਵੇਂ ਨੀਚੇ ਦੇਖੋ ਜੀ, ਘਟਣਾ ਦਾ ਵਧਣਾ, ਚੜ੍ਹਨਾ ਦਾ ਉਤਰਨਾ ਜਾਂ ਲਹਿਣਾ। ਇਹ ਕੀ ਬਣ ਗਿਆ? ਜਿਹੜੇ ਕਿਰਿਆ ਸ਼ਬਦ ਦਾ ਆਪਾਂ ਕੀ ਵਿਰੋਧੀ ਸ਼ਬਦ ਬਣਾ ਲਏ। ਨੈਕਸਟ ਦੇਖੋ ਜੀ, ਨੈਕਸਟ ਹੈਗਾ ਆਪਣੇ ਕੋਲ ਕਿਰਿਆ ਸ਼ਬਦ ਤੋਂ ਕਿਵੇਂ ਬਣਾਉਂਦੇ ਆਪਾਂ। ਕਿਰਿਆ ਸ਼ਬਦ ਆ ਗਿਆ ਆਪਣੇ ਤੋਂ, ਆਪਾਂ ਵਿਰੋਧੀ ਸ਼ਬਦ ਕਿਵੇਂ ਬਣਾਉਂਦੇ ਹਾਂ? ਜਿਵੇਂ ਫਸਟ ਹੈਗਾ ਆਪਣੇ ਕੋਲੇ ਛੱਡਣਾ ਦਾ ਫੜਨਾ, ਜਿੱਤਣਾ ਦਾ ਹਾਰਨਾ, ਪੁੱਟਣਾ ਦਾ ਦੱਬਣਾ ਜਾਂ ਗੱਡਣਾ ਜਾਂ ਲਾਉਣਾ। ਫਿਰ ਹੈਗਾ ਭਿੱਜਣਾ ਦਾ ਸੁੱਕਣਾ। ਇਹ ਕੀ ਹੈ? ਵਿਰੋਧੀ ਸ਼ਬਦ ਹੋ ਗਿਆ ਆਪਸ 'ਚ। ਐਵੇਂ ਦੇਖੋ ਜੀ, ਜਗਣਾ ਦਾ ਬੁਝਣਾ, ਤਾਰਨਾ ਦਾ ਡੋਬਣਾ, ਬੰਨਣਾ ਦਾ ਖੋਲ੍ਹਣਾ, ਮੰਗਣਾ ਦਾ ਰੁੱਸਣਾ ਜਾਂ ਮੁੱਕਰਨਾ। ਮੰਨਣਾ ਦਾ ਕੀ ਹੈ? ਜਾਂ ਤਾਂ ਰੁੱਸਣਾ ਜਾਂ ਮੁੱਕਰਨਾ। ਇਹ ਕੀ ਹੋ ਗਿਆ? ਆਪਣੇ ਕਿਰਿਆ ਸ਼ਬਦ ਤੋਂ ਆਪਾਂ ਕੀ ਵਿਰੋਧੀ ਸ਼ਬਦ ਬਣਾਏ ਨੇ। ਨੈਕਸਟ ਦੇਖੋ, ਨੈਕਸਟ ਹੈਗਾ ਆਪਣੇ ਕੋਲੇ ਨਾਂਵ ਸ਼ਬਦ ਤੋਂ। ਨਾਂਵ ਸ਼ਬਦ ਤੋਂ ਆਪਾਂ ਕਿਵੇਂ ਵਿਰੋਧੀ ਸ਼ਬਦ ਬਣਾਉਂਦੇ ਹਾਂ? ਜਿਵੇਂ ਉੱਤਮ ਦਾ ਆਲਸ, ਅੱਗਾ ਦਾ ਪਿੱਛੇ, ਆਜ਼ਾਦੀ ਦਾ ਗੁਲਾਮੀ, ਔਖ ਦਾ ਸੌਖ, ਆਮਦਨ ਦਾ ਖਰਚ, ਸੱਚ ਦਾ ਝੂਠ, ਸੁਸਤੀ ਦਾ ਚੁਸਤੀ, ਸੁਖਾਂਤ ਦਾ ਦੁਖਾਂਤ, ਹਨੇਰਾ ਦਾ ਚਾਨਣ, ਹਾਨੀ ਦਾ ਲਾਭ, ਹਿੰਸਾ ਦਾ ਅਹਿੰਸਾ ਤੇ ਊਚ ਦਾ ਨੀਚ, ਅਗਾੜੀ ਦਾ ਪਿਛਾੜੀ, ਅਮਨ ਦਾ ਜੰਗ, ਆਸ਼ਾ ਨਿਰਾਸ਼ਾ, ਸ਼ਰਾਪ ਦਾ ਵਰ, ਸੱਜਣ ਦਾ ਵੈਰੀ ਜਾਂ ਦੁਰਜਨ, ਸੁੱਖ ਦਾ ਦੁੱਖ, ਸੋਗ ਦਾ ਹਰਖ। ਸੋਗ ਦਾ ਕੀ ਇੰਪੋਰਟੈਂਟ ਹੈ ਜੀ ਆਹ, ਸੋਗ ਦਾ ਹਰਖ। ਨੈਕਸਟ ਦੇਖੋ ਜੀ, ਨੈਕਸਟ ਆਪਣੇ ਕੋਲ ਕੀ ਹੈ? ਹਰਾਮ ਦਾ ਹਲਾਲ, ਹਾਰ ਦਾ ਜਿੱਤ, ਗਰਮੀ ਦਾ ਸਰਦੀ, ਜਨਮ ਦਾ ਮਰਨ, ਨਰਕ ਦਾ ਸਵਰਗ, ਪਾਪ ਦਾ ਪੁੰਨ। ਤੇ ਇੱਧਰ ਆਪਣਾ ਕਿਹੜਾ ਰਹਿ ਗਿਆ ਸੀਗਾ? ਇੱਧਰ ਆਪਣਾ ਰਹਿ ਗਿਆ ਸੀਗਾ ਸੁਸਤੀ, ਪੜ੍ਹ ਲਿਆ ਸੀ। ਸੁਖਾਂਤ ਦਾ ਦੁਖਾਂਤ, ਹਨੇਰਾ ਦਾ ਚਾਨਣ, ਹਾਨੀ ਦਾ ਲਾਭ, ਹਿੰਸਾ ਅਹਿੰਸਾ, ਚੰਗਿਆਈ ਦਾ ਬੁਰਾਈ, ਦੇਸ਼ ਦਾ ਪ੍ਰਦੇਸ਼, ਨੇਕੀ ਦਾ ਬਦੀ। ਇੰਪੋਰਟੈਂਟ ਹੈ ਜੀ ਨੇਕੀ ਦਾ ਬਦੀ। ਇਹ ਕੀ ਹੈ? ਇਹ ਉਹ ਸ਼ਬਦ ਨੇ ਜਿਹੜਾ ਆਪਾਂ ਕੀ ਹੈ ਨਾਮ ਸ਼ਬਦ ਤੋਂ ਕੀ ਵਿਰੋਧੀ ਸ਼ਬਦ ਬਣਾਉਂਦੇ ਆ। ਨੈਕਸਟ ਆ ਗਿਆ ਆਪਣੇ ਕੋਲੇ ਵਿਸ਼ੇਸ਼ਣ ਸ਼ਬਦ। ਉਹ ਕਿਵੇਂ ਹੁੰਦੇ ਨੇ? ਜਿਵੇਂ ਦੇਖੋ ਜੀ, ਉੱਚਾ ਦਾ ਨੀਵਾਂ, ਉਤਲਾ ਦਾ ਹੇਠਲਾ, ਅਗਲਾ ਪਿਛਲਾ ਜਾਂ ਮਗਰਲਾ, ਅਮੀਰ ਦਾ ਗਰੀਬ, ਆਮ ਦਾ ਖਾਸ, ਸੰਘਣਾ ਵਿਰਲਾ, ਸੂਮ ਦਾ ਸਖੀ। ਇੰਪੋਰਟੈਂਟ ਹੈ ਜੀ ਸੂਮ ਦਾ ਸਖੀ, ਕੌੜਾ ਦਾ ਮਿੱਠਾ, ਗੂੜ੍ਹਾ ਦਾ ਫਿੱਕਾ, ਉਲਟਾ ਦਾ ਸਿੱਧਾ, ਅਸਲੀ ਨਕਲੀ, ਅੰਦਰਲਾ ਬਾਹਰਲਾ, ਆਸਤਿਕ ਨਾਸਤਿਕ, ਸਸਤਾ ਦਾ ਮਹਿੰਗਾ, ਸੱਚ ਸੁੱਚਾ ਦਾ ਝੂਠਾ ਸੁੱਚਾ, ਕੁਆਰਾ ਦਾ ਵਿਆਹ, ਗੁਪਤ ਦਾ ਪ੍ਰਗਟ, ਘਟੀਆ ਦਾ ਵਧੀਆ। ਇਹ ਸਾਰੇ ਕੀ ਸ਼ਬਦ ਆ ਗਏ? ਇਹ ਉਹ ਸ਼ਬਦ ਆ ਗਏ ਜਿਹੜੇ ਕਿ ਆਪਾਂ ਵਿਸ਼ੇਸ਼ਣ ਸ਼ਬਦ ਤੋਂ ਵਿਰੋਧੀ ਸ਼ਬਦ ਬਣਾਉਂਦੇ ਹਾਂ। ਨੈਕਸਟ ਦੇਖੋ ਜੀ, ਨੈਕਸਟ ਕੀ ਆ ਗਿਆ ਆਪਣੇ ਕੋਲੇ? ਉਹੀ ਆ ਗਿਆ ਆਪਣੇ ਕੋਲੇ ਸ਼ਬਦ, ਵਿਸ਼ੇਸ਼ਣ ਸ਼ਬਦ। ਨੈਕਸਟ ਜਿਹੜੇ ਰਹਿ ਗਏ ਆਪਾਂ ਉਹ ਕਰਦੇ ਹਾਂ। ਠੀਕ ਦਾ ਗਲਤ, ਤਕੜਾ ਦਾ ਮਾੜਾ, ਥੋੜ੍ਹਾ ਦਾ ਬਹੁਤਾ ਬਹੁਤ, ਨੰਗਾ ਦਾ ਕੱਜਿਆ ਜਾਂ ਢਕਿਆ, ਨੰਗਾ ਦਾ ਕੱਜਿਆ ਜਾਂ ਢਕਿਆ, ਬੇਹਾ ਦਾ ਸੱਜਰਾ, ਭੁੱਖਾ ਦਾ ਰੱਜਿਆ, ਢਿੱਲਾ ਦਾ ਕੱਸਿਆ, ਤਿੱਖਾ ਦਾ ਖੁੰਡਾ, ਨਵਾਂ ਦਾ ਪੁਰਾਣਾ, ਬਾਰੀਕ ਤੇ ਮੋਟਾ, ਬਰੀਕ ਦਾ ਕੀ ਹੋ ਗਿਆ ਉਲਟ ਸ਼ਬਦ? ਮੋਟਾ, ਭਾਰਾ ਦਾ ਹੌਲਾ, ਅਕ੍ਰਿਤਘਣ ਦਾ ਕੀ ਹੋ ਗਿਆ? ਕ੍ਰਿਤਗਿਆ। ਇਹ ਕੀ ਹੋ ਗਿਆ ਆਪਣੇ ਕੋਲ? ਸਾਰੇ ਇਹਨਾਂ ਦੇ ਕੀ ਵਿਰੋਧੀ ਸ਼ਬਦ ਆ ਗਏ। ਇੰਪੋਰਟੈਂਟ ਹੈ ਜੀ ਆਹ, ਕ੍ਰਿਤਘਣ ਦਾ ਕ੍ਰਿਤਗਿਆ।
ਸੋ ਇਹ ਸੀ ਅੱਜ ਆਪਣੇ ਜਿਹੜਾ ਟੌਪਿਕ ਆਪਣਾ ਵਿਰੋਧਾਰਥਕ ਸ਼ਬਦ। ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਅੱਜ ਆਪਣਾ ਕੀ ਜਿਹੜਾ ਅਰਥ ਬੋਧ ਦਾ ਟੌਪਿਕ ਹੈ, ਉਹ ਕੀ ਆਪਣਾ ਇਸੇ ਜਿਹੜਾ ਲਾਸਟ ਟੌਪਿਕ ਰਹਿੰਦਾ ਸੀ ਆਪਣਾ ਵਿਰੋਧਾਰਥਕ ਸ਼ਬਦ, ਉਹਦੇ ਨਾਲ ਹੀ ਖਤਮ ਹੁੰਦਾ। ਸੋ ਨੈਕਸਟ ਵੀਡੀਓ ਵਿੱਚ ਆਪਾਂ ਨੇ ਗ੍ਰਾਮਰ ਦਾ ਹੋਰ ਟੌਪਿਕ ਲੈ ਕੇ ਆਉਂਗਾ ਕੋਈ ਵਧੀਆ ਜਿਹਾ, ਜਿਹਦੇ ਨਾਲ ਕੀ ਹੈ ਤੁਹਾਡਾ ਜਿਹੜੀ ਪੰਜਾਬੀ ਗ੍ਰਾਮਰ ਦਾ ਹਰ ਇੱਕ ਟੌਪਿਕ ਪੂਰਾ ਕਲੀਅਰ ਹੋ ਜੇ। ਸੋ ਕਲਾਸ ਜੇ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ, ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸੋ ਜੇ ਤੁਹਾਨੂੰ ਇਸ ਕਲਾਸ ਦੀ ਪੀਡੀਐਫ ਚਾਹੀਦੀ ਹੈ, ਟੈਲੀਗ੍ਰਾਮ ਜ਼ਰੂਰ ਜੁਆਇਨ ਕਰ ਲਿਓ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦਿੱਤਾ ਹੋਇਆ ਹੈ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓਜ਼ ਕਿਵੇਂ ਲੱਗ ਰਹੀਆਂ ਨੇ। ਜੇ ਕੋਈ ਕਮੀ ਪੇਸ਼ੀ ਲੱਗੇ ਜਾਂ ਕੁਛ ਪੁੱਛਣਾ ਹੋਵੇ ਤਾਂ ਵੀ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਕਮੈਂਟ ਕਰ ਸਕਦੇ ਹੋ। ਇਹਨਾਂ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਮੇਰੀ ਅੱਜ ਦੀ ਇਹ ਵੀਡੀਓ ਦੇਖਣ ਲਈ thank you, ਧੰਨਵਾਦ ਜੀ।